ਮਾਨਯੋਗ ਕਮਿਸ਼ਨਰ ਆਫ ਪੁਲਿਸ ਸ਼੍ਰੀਮਤੀ ਧਰਨਪ੍ਰੀਤ ਕੌਰ ਆਈਪੀਐਸ ਉਹਨਾਂ ਦੇ ਦਿਸ਼ਾ ਨਿਰਦੇਸ਼ ਥੱਲੇ ਏਸੀਪੀ ਵੈਸਟ ਔਰ ਐਸਐਚਓ ਪੰਜਮਾ ਡਿਵੀਜ਼ਨ ਸਾਹਿਲ ਚੌਧਰੀ ਔਰ ਇਹਨਾਂ ਦੀ ਟੀਮ ਜਸਵੀਰ ਸਿੰਘ ਸਬ ਇੰਸਪੈਕਟਰ 23 ਤੀ 31 ਦੀ ਰਾਤ ਨੂੰ ਕਾਮੰਡੀ ਚੌਂਗ ਦੇ ਲਾਗੇ ਜਿਹੜਾ ਗੁਰਦੁਸ਼ਾਹਰਾ ਗਰਾਊਂਡ ਹੈਗਾ ਉੱਥੇ ਇੱਕ ਮਰਡਰ ਹੋਇਆ ਸੀ ਕਤਲ ਹੋਇਆ ਸੀਗਾ ਰਾਹੁਲ ਨਾਮ ਦੇ ਮੁੰਡੇ ਦਾ ਉਸ ਸਬੰਧ ਦੇ ਵਿੱਚ ਮਕਦਮਾ ਨੰਬਰ 104 ਅੰਡਰ ਸੈਕਸ਼ਨ 103 ਜੇਮਨ 1 BNS ਤਹਿਤ 5 ਨੰਬਰ ਡਵੀਨਚ ਮਕਦਮਾ ਦਰਜ ਕੀਤਾ ਗਿਆ ਸੀ ਔਰ ਇਹਦੇ ਚ ਇੱਕੋ ਦੋਸ਼ੀ ਸੀਗਾ ਜਿਹੜਾ ਸੂਰਜ ਕੁਮਾਰ ਜੀ ਨੂੰ ਜਿਹੜਾ ਹੈਗਾ ਐਸਐਚਓ 5 ਨੇ ਔਰ ਏਸੀਪੀ ਵੈਸਟ ਨੇ ਬਹੁਤ ਮਿਹਨਤ ਕਰਕੇ ਔਰ ਇਹਨੂੰ ਜਲਦ ਤੋਂ ਜਲਦ ਜਿਹੜਾ ਹੈਗਾ ਇੱਕ ਦਿਨ ਤੋਂ ਪਹਿਲਾਂ ਪਹਿਲਾਂ ਗ੍ਰਿਫਤਾਰ ਕਰ ਲਿਆ ਅਧਿਕਾਰੀ ਜੀ ਮੈਂ ਤੁਹਾਨੂੰ ਦੱਸਣਾ ਚਾਹੁੰਗਾ ਵੀ ਇਹ ਜਿਹੜੀ ਵਜ੍ਹਾ ਰੰਜਿਸ਼ ਸੀਗੀ ਇਹਨਾਂ ਦੇ ਇਹ ਸਮਟਰ ਦੀ ਉਹ ਇਹ ਸੀਗੀ ਵੀ ਦੋਨੋਂ ਇਹ ਆਪਸ ਵਿੱਚ ਪਹਿਲਾਂ ਦੋਸਤ ਸੀਗੇ ਔਰ ਕਿਸੇ ਗੱਲ ਨੂੰ ਲੈ ਕੇ ਇਹਨਾਂ ਦੀ ਆਪਸ ਵਿੱਚ ਬਹਿਸ ਫਸਾਈ ਹੋਈ ਉਦੋਂ ਬਾਅਦ ਇੱਕ ਦੂਜੇ ਨਾਲ ਇਹ ਹੱਥੋ ਪਾਈ ਹੋਏ ਹੱਥੋ ਪਾਈ ਹੋਣ ਤੋਂ ਬਾਅਦ ਇਹਨਾਂ ਦਾ ਆਪਸ ਦੇ ਵਿੱਚ ਮੁੰਡਿਆਂ ਨੇ ਬਹਿ ਕੇ ਰਾਈ ਨਮਾ ਕਰਾਇਆ ਔਰ ਰਾਈ ਨਾਮੇ ਕਰਾਉਣ ਦੇ ਤਹਿਤ ਜਦੋਂ ਹੋ ਗਿਆ ਸੀਗਾ ਜਦੋਂ ਮਾਫੀ ਮੰਗਣ ਦੀ ਗੱਲ ਆਈ ਮਾਫੀ ਮੰਗਲੇ ਸੀ ਮਾਫੀ ਮੰਗਣ ਤੋਂ ਬਾਅਦ ਔਰ ਇਹ ਜਿਹੜਾ ਦੋਸ਼ੀ ਆ ਸੂਰਜ ਕੁਮਾਰ ਜਿਹੜਾ ਇਹ ਤੈਸ ਚ ਆ ਗਿਆ ਤੈਸ ਚ ਆ ਕੇ ਇਹਨੇ ਜਦੋਂ ਰਾਈਨਾਵਾ ਹੋਣ ਤੋਂ ਬਾਅਦ ਬਾਕੀ ਮੁੰਡੇ ਜਿਹੜੇ ਆਪੇ ਮੱਕੇ ਤੁਰਗੇ ਸੀ ਉਸ ਜਗ੍ਹਾ ਤੋਂ ਔਰ ਇਹਨੇ ਆਪਣੀ ਪਾਕਟ ਦੇ ਵਿੱਚੋਂ ਇੱਕ ਛੋਰਾ ਕੱਢਿਆ ਤੇ ਉਹਦੇ 4-5 ਵਾਰ ਜਿਹੜੇ ਹੈਗੇ ਆ ਉਹ ਮੁੰਡੇ ਦੇ ਕੀਤੇ ਜਿਹਨੂੰ ਇਮੀਡੀਏਟਲੀ ਉਹਦੇ ਦੋਸਤਾਂ ਨੇ ਜਿਹੜਾ ਸਿਵਲ ਹਸਪਤਾਲ ਦਾਖਲ ਕਰਾਇਆ ਇਹ ਰਾਤ ਦਾ ਬਗਵਾ ਹੈਗਾ 11:30 12 ਵਜੇ ਦਾ ਔਰ ਉਸ ਤੋਂ ਬਾਅਦ ਸਿਰੇ ਜਿਹੜੀ ਉਹਦੀ 5 ਵਜੇ ਲੱਗ ਚੱਕੇ 5:30 ਲੱਗ ਕੇ ਡੈਥ ਹੋ ਗਈ ਔਰ ਇਹਦੇ ਫਾਦਰ ਦੇ ਤੇ ਇਹ ਤੇ ਭਰਾ ਦੇ ਜਿਹੜੇ ਹੈਗੇ ਆ ਇਹ ਭਰਾ ਦੇ ਬਿਆਨ ਦੇ ਉੱਤੇ ਜਿਹੜਾ ਇਹ ਮੁਕਦਮਾ ਅੰਦਰਜੀ ਕੀਤਾ ਗਿਆ ਔਰ ਬੜੀ ਮਿਹਨਤ ਕਰਕੇ ਜਿਹੜੀ ਹੈਗੀ ਆ ਸਾਡੀ ਟੀਮ ਨੇ ਜਿਹੜਾ ਇਹ ਸੂਰਜ ਕੁਮਾਰ ਦੋਸ਼ੀ ਹੈਗਾ ਇਹਨੂੰ ਇਹਨੂੰ ਗ੍ਰਿਫਤਾਰ ਕਰ ਲਿਆ ਗਿਆ ਔਰ ਇਹਦੇ ਕੋਲੋਂ ਜੋ ਵਾਰਦਾਤ ਚ ਵਰਗਿਆ ਚਾਕੂ ਸੀਗਾ ਉਹ ਵੀ ਇਹ ਅਸੀਂ ਬਰਾਮਦ ਕਰ ਚੁੱਕੇ ਆ ਔਰ ਇਹਨੂੰ ਮਨਜੋਗ ਅਦਾਲਤ ਦੇ ਜੱਜੇ ਪੇਸ਼ ਕੀਤਾ ਹੈਗਾ ਔਰ ਇਹਦਾ 2-3 ਦਿਨ ਦਾ ਪੁਲਿਸਮਾਨ ਜਿਹੜਾ ਹਾਸਲ ਕੀਤਾ ਗਿਆ ਸੋ ਜਿਹੜਾ ਸੂਰਜ ਹੈਗਾ ਜੀ ਨੇ ਕਤਲ ਕੀਤਾ ਉਹਨਾਂ ਤੇ ਪਹਿਲਾਂ ਵੀ ਕੋਈ ਪਰਚੇ ਵਗੈਰੇ ਨਹੀਂ ਨਹੀਂ ਇਹ ਤੇ ਪਹਿਲਾਂ ਕੋਈ ਪਰਚਾ ਨਹੀਂ ਜੀ ਇਹਦਾ ਕ੍ਰਿਮੀਨਲ ਰਿਕਾਰਡ ਪਹਿਲਾਂ ਨਹੀਂ ਹੈਗਾ ਕੋਈ ਇਹ ਕੋਈ ਸਾਜੀ ਸੋਜੀ ਸਿੰਘ ਦੇ ਸਾਜੀਸ ਦੇ ਵਿੱਚ ਇਹ ਕਤਲ ਕੀਤਾ ਗਿਆ ਕਿ ਉਹ ਦੋ ਜਾਣਾ ਚਾਹੁੰਦਾ ਨਹੀਂ ਸੋਚੀ ਸਾਜੀ ਸਾਜੀਸ ਦੇ ਵਿੱਚ ਇਹ ਕਤਲ ਨਹੀਂ ਗਿਆ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਆਪਸ ਵਿੱਚ ਇਹ ਦੋ ਸੀਗੇ ਕਿਸੇ ਗੱਲ ਨੂੰ ਲੈ ਕੇ ਬਹਿਸ ਪਸਾਈ ਹੋਈ ਹੈਗੀ ਔਰ ਬਹਿਸੰ ਪਸਾਈ ਤੋਂ ਬਾਅਦ ਜਿਹੜਾ ਹੈਗਾ ਆਪਸ ਵਿੱਚ ਇਹ ਪਹਿਲਾਂ ਹੱਥੋ ਪਾਈ ਹੋਏ ਔਰ ਹੱਥੋ ਪਾਈ ਹੋਣ ਤੋਂ ਬਾਅਦ ਜਿਹੜਾ ਇਹਨਾਂ ਦਾ ਆਪਸ ਵਿੱਚ ਦੋਸਤਾਂ ਨਾਲ ਬਹਿ ਕੇ ਰਾਈਨਾਮਾ ਕਰਾਇਆ ਰਾਈਨਾਮੇ ਦੇ ਵਿੱਚ ਜਦੋਂ ਮਾਫੀ ਮੰਗਣ ਦੀ ਗੱਲ ਆਈ ਮਾਫੀ ਮੰਗਣ ਤੋਂ ਬਾਅਦ ਇਹਨੇ ਜਿਹੜਾ ਤੈਸ਼ ਚਾ ਕੇ ਜਿਹੜਾ ਹੈਗਾ ਉਸ ਬੰਦੇ ਦੇ ਇਹ ਚੋਰੇ ਮਾਰ ਕੇ ਜਿਹੜਾ ਇਹਦਾ ਮਰਡਰ ਕੀਤਾ ਔਰ ਇਹਨੂੰ ਅਸੀਂ ਗ੍ਰਿਫਤਾਰ ਕਰ ਲਿਆ। ਇਹ ਘਟਨਾ ਕਿੰਨੇ ਵਜੇ ਦੀ ਸੱਚਾ ਇਹ ਰਾਤ ਦੀ ਘਟਨਾ ਹੈਗੀ ਐਟ ਲੀਸਟ 9 ਵਜੇ ਤੋਂ ਬਾਅਦ ਦੀ ਘਟਨਾ ਹੈਗੀ। ਟੋਟਲ ਕਿੰਨੇ ਦੋਸ਼ੀ ਹੈਗੇ ਨੇ? ਇੱਕੋ ਹੀ ਦੋਸ਼ੀ ਸੂਰਜ ਕੁਮਾਰ ਜਿਹਨੂੰ ਅਸੀਂ ਗ੍ਰਿਫਤਾਰ ਕਰ ਚੁੱਕੇ ਹਾਂ। ਸੀਸੀਟੀਵੀ ਵਿੱਚ ਥੋੜੇ ਦੇ ਵਿੱਚ ਕਾਫੀ ਜਾਣੇ ਹੈਗੇ ਜਨ ਕਿ ਤੋ 10 ਤੋਂ 12 ਵਜੇ ਜਾਣੇ ਹੈਗੇ ਜਿਹੜੇ ਬੇਟੀ ਦੇ। ਬਿਲਕੁਲ ਜੀ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਇਹ ਇਹਨਾਂ ਦੇ ਆਪਸ ਵਿੱਚ ਪਹਿਲਾਂ ਜਿਹੜੀ ਹੈ ਲੜਾਈ ਹੋਈ ਸੀ ਕਿਸੇ ਗੱਲ ਨੂੰ ਲੈ ਕੇ ਔਰ ਉਦੋਂ ਬਾਅਦ ਇਹ ਦੋਸਤ ਹੀ ਸੀਗੇ ਆਪਸ ਵਿੱਚ ਇੱਕ ਦ ਉਹ ਜੇਦੋਂ ਰਾਜੀਨਾਮਾ ਕਰਾਉਣ ਦੀ ਗੱਲ ਹੈ ਰਾਜੀਨਾਮਾ ਕਰਾਉਣ ਦੇ ਵਿੱਚ ਇਹ ਸਾਰੇ ਉਦੋਂ ਇਕੱਠੇ ਹੋਏ ਸੀਗੇ। ਔਰ ਜਿਹੜੇ ਤੁਸੀਂ ਸੀਸੀਟੀਵੀ ਫੁਟੇਜ ਦੀ ਗੱਲ ਕਰ ਰਹੇ ਹੋ ਉਹ ਫੁਟੇਜ ਦੇ ਵਿੱਚ ਜਿਹੜੇ ਰਾਜੀ ਕਰਾਵਾ ਰਾਜੀਨਾਮਾ ਕਰਾਉਣ ਵਾਲੇ ਬੰਦੇ ਸੀਗੇ ਉਹੀ ਸੀਗੇ ਸਾਰੇ। ਪਰ ਮਾਰਿਆ ਜਿਹੜਾ ਹੈਗਾ ਤੁਸੀਂ ਦੇਖਿਆ ਹੋਣਾ ਇਹਨੇ ਇਕੱਲੇ ਨਹੀਂ ਮਾਰਿਆ ਹੈਗਾ। ਇਸ ਕਰਕੇ ਇਸ ਇਕੱਲੇ ਬੰਦੇ ਦੇ ਉੱਤੇ ਮਗਧਮਾੰਦ ਅੰਦਾਜ਼ ਕਿ ਇਹਨੂੰ ਅਸੀਂ ਗ੍ਰਿਫਤਾਰ ਕਰ ਚੁੱਕੇ ਹਾਂ। ਸਿਰਫ ਉਹਨਾਂ ਦੇ ਘਰੋਂ ਘਰ ਵਾਲਿਆਂ ਦੱਸਿਆ ਜਾ ਰਿਹਾ ਕਿ 4 ਵਜੇ ਦੁਪਹਿਰੇ ਲੈ ਕੇ ਗਏ ਸੀਗੇ ਜਿਹੜੀ ਘਟਨਾ ਦਾ ਕਰਤੀ 12 ਵਜੇ ਕਰੀਬ ਹੋਈ ਸੀਗੀ। ਉਸ ਤੋਂ ਬਾਅਦ ਉਹ ਮਾਰ ਕੇ ਉਹਨਾਂ ਦੇ ਕੁਰਨਾ ਘਰ ਦੇ ਬਾਹਰ ਰੇਟਾ ਉਟਾ ਮਾਰੇ ਤੇ ਉਹਨਾਂ ਨੇ ਕਿਹਾ ਕਿ ਘੜਾ ਮੁੰਡ ਨੂੰ ਅਸੀਂ ਮਾਰ ਦਿੱਤਾ ਇਦਾਂ ਦਾ ਕੁਝ ਤੁਹਾਡੇ ਨੋਟਿਸ ਨਹੀਂ ਨਹੀਂ ਇਹ ਸਾਡੇ ਨੋਟਿਸ 'ਚ ਕੋਈ ਨਹੀਂ ਆਇਆ ਜੀ ਨਾ ਹੀ ਇਹ ਜੋ ਬਿਆਨ ਲਿਖਾਇਆ ਹੈਗਾ ਉਹਨਾਂ ਦੇ ਪੇਰੈਂਟਸ ਨੇ ਉਸ ਬਿਆਨ ਮੁਤਾਬਕ ਹੀ ਅਸੀਂ ਪਰਚਾ ਦਰਜ ਕਰਕੇ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਜੇ ਕੋਈ ਇਹੋ ਜੀ ਗੱਲ ਹੁੰਦੀ ਤਾਂ ਉਹਨਾਂ ਦੇ ਮਾਪ ਨੂੰ ਨੇ ਸਾਨੂੰ ਵੀ ਦੱਸਣੀ ਸੀ ਔਰ ਇਹੋ ਜੀ ਕੋਈ ਗੱਲ ਨਹੀਂ ਹੈਗੀ ਫਿਰ ਵੀ ਜੇ ਤੁਸੀਂ ਕਹਿ ਰਹੇ ਹੋ ਉਸ ਚੀਜ਼ ਨੂੰ ਅਸੀਂ ਵੈਰੀਫਾਈ ਕਰਾਂਗੇ